ਪਾਪਾ, ਆਪਣੀ ਦਾੜ੍ਹੀ ਕਿੱਦਾਂ ਉੱਗਦੀ ਆ?
ਹੂੰ। ਦਾੜ੍ਹੀ ਕਦੋਂ ਉੱਗਦੀ? ਦਾੜ੍ਹੀ ਆਪੇ ਉੱਗ ਪੈਂਦੀ ਜਦੋਂ ਵੱਡੇ ਹੁੰਦੇ ਬੰਦੇ।
ਅੱਛਾ, ਬੀ ਪਾਉਣਾ ਪੈਂਦਾ ਹੈ?
ਨਹੀਂ, ਬੀ ਨਹੀਂ ਪਾਉਣਾ ਪੈਂਦਾ। ਤੈਨੂੰ ਕਿਹਨੇ ਦੱਸਿਆ ਬੀ ਪਾਉਣਾ ਪੈਂਦਾ ਹੈਂ?
ਮੈਨੂੰ ਆਪੇ ਪਤਾ ਲੱਗ ਗਿਆ।
ਇਹ ਪੱਠੇ ਥੋੜੀ ਐ, ਝੋਨਾ ਥੋੜੀ ਐ। ਇਹ ਜਦੋਂ ਬੰਦਾ ਵੱਡਾ ਹੁੰਦਾ ਨਾ, ਜਦੋਂ ਤੂੰ ਵੱਡਾ ਹੋਏਗਾ, ਜਵਾਨ ਹੋਏਗਾ, ਗੱਭਰੂ, ਉਦੋਂ ਆਪੇ ਆ ਜਾਣੀ ਇਹ।
ਪਾਪਾ, ਆਪਣੀ ਦਾੜ੍ਹੀ ਕਿੱਦਾਂ ਉੱਗਦੀ ਆ?
ਹੂੰ। ਦਾੜ੍ਹੀ ਕਦੋਂ ਉੱਗਦੀ? ਦਾੜ੍ਹੀ ਆਪੇ ਉੱਗ ਪੈਂਦੀ ਜਦੋਂ ਵੱਡੇ ਹੁੰਦੇ ਬੰਦੇ।
ਅੱਛਾ, ਬੀ ਪਾਉਣਾ ਪੈਂਦਾ ਹੈ?
ਨਹੀਂ, ਬੀ ਨਹੀਂ ਪਾਉਣਾ ਪੈਂਦਾ। ਤੈਨੂੰ ਕਿਹਨੇ ਦੱਸਿਆ ਬੀ ਪਾਉਣਾ ਪੈਂਦਾ ਹੈਂ?
ਮੈਨੂੰ ਆਪੇ ਪਤਾ ਲੱਗ ਗਿਆ।
ਇਹ ਪੱਠੇ ਥੋੜੀ ਐ, ਝੋਨਾ ਥੋੜੀ ਐ। ਇਹ ਜਦੋਂ ਬੰਦਾ ਵੱਡਾ ਹੁੰਦਾ ਨਾ, ਜਦੋਂ ਤੂੰ ਵੱਡਾ ਹੋਏਗਾ, ਜਵਾਨ ਹੋਏਗਾ, ਗੱਭਰੂ, ਉਦੋਂ ਆਪੇ ਆ ਜਾਣੀ ਇਹ।
ਪਾਪਾ, ਆਪਣੀ ਦਾੜ੍ਹੀ ਕਿੱਦਾਂ ਉੱਗਦੀ ਆ?
ਹੂੰ। ਦਾੜ੍ਹੀ ਕਦੋਂ ਉੱਗਦੀ? ਦਾੜ੍ਹੀ ਆਪੇ ਉੱਗ ਪੈਂਦੀ ਜਦੋਂ ਵੱਡੇ ਹੁੰਦੇ ਬੰਦੇ।
ਅੱਛਾ, ਬੀ ਪਾਉਣਾ ਪੈਂਦਾ ਹੈ?
ਨਹੀਂ, ਬੀ ਨਹੀਂ ਪਾਉਣਾ ਪੈਂਦਾ। ਤੈਨੂੰ ਕਿਹਨੇ ਦੱਸਿਆ ਬੀ ਪਾਉਣਾ ਪੈਂਦਾ ਹੈਂ?
ਮੈਨੂੰ ਆਪੇ ਪਤਾ ਲੱਗ ਗਿਆ।
ਇਹ ਪੱਠੇ ਥੋੜੀ ਐ, ਝੋਨਾ ਥੋੜੀ ਐ। ਇਹ ਜਦੋਂ ਬੰਦਾ ਵੱਡਾ ਹੁੰਦਾ ਨਾ, ਜਦੋਂ ਤੂੰ ਵੱਡਾ ਹੋਏਗਾ, ਜਵਾਨ ਹੋਏਗਾ, ਗੱਭਰੂ, ਉਦੋਂ ਆਪੇ ਆ ਜਾਣੀ ਇਹ।
ਪਾਪਾ, ਆਪਣੀ ਦਾੜ੍ਹੀ ਕਿੱਦਾਂ ਉੱਗਦੀ ਆ?
ਹੂੰ। ਦਾੜ੍ਹੀ ਕਦੋਂ ਉੱਗਦੀ? ਦਾੜ੍ਹੀ ਆਪੇ ਉੱਗ ਪੈਂਦੀ ਜਦੋਂ ਵੱਡੇ ਹੁੰਦੇ ਬੰਦੇ।
ਅੱਛਾ, ਬੀ ਪਾਉਣਾ ਪੈਂਦਾ ਹੈ?
ਨਹੀਂ, ਬੀ ਨਹੀਂ ਪਾਉਣਾ ਪੈਂਦਾ। ਤੈਨੂੰ ਕਿਹਨੇ ਦੱਸਿਆ ਬੀ ਪਾਉਣਾ ਪੈਂਦਾ ਹੈਂ?
ਮੈਨੂੰ ਆਪੇ ਪਤਾ ਲੱਗ ਗਿਆ।
ਇਹ ਪੱਠੇ ਥੋੜੀ ਐ, ਝੋਨਾ ਥੋੜੀ ਐ। ਇਹ ਜਦੋਂ ਬੰਦਾ ਵੱਡਾ ਹੁੰਦਾ ਨਾ, ਜਦੋਂ ਤੂੰ ਵੱਡਾ ਹੋਏਗਾ, ਜਵਾਨ ਹੋਏਗਾ, ਗੱਭਰੂ, ਉਦੋਂ ਆਪੇ ਆ ਜਾਣੀ ਇਹ।
ਪਾਪਾ, ਆਪਣੀ ਦਾੜ੍ਹੀ ਕਿੱਦਾਂ ਉੱਗਦੀ ਆ?
ਹੂੰ। ਦਾੜ੍ਹੀ ਕਦੋਂ ਉੱਗਦੀ? ਦਾੜ੍ਹੀ ਆਪੇ ਉੱਗ ਪੈਂਦੀ ਜਦੋਂ ਵੱਡੇ ਹੁੰਦੇ ਬੰਦੇ।
ਅੱਛਾ, ਬੀ ਪਾਉਣਾ ਪੈਂਦਾ ਹੈ?
ਨਹੀਂ, ਬੀ ਨਹੀਂ ਪਾਉਣਾ ਪੈਂਦਾ। ਤੈਨੂੰ ਕਿਹਨੇ ਦੱਸਿਆ ਬੀ ਪਾਉਣਾ ਪੈਂਦਾ ਹੈਂ?
ਮੈਨੂੰ ਆਪੇ ਪਤਾ ਲੱਗ ਗਿਆ।
ਇਹ ਪੱਠੇ ਥੋੜੀ ਐ, ਝੋਨਾ ਥੋੜੀ ਐ। ਇਹ ਜਦੋਂ ਬੰਦਾ ਵੱਡਾ ਹੁੰਦਾ ਨਾ, ਜਦੋਂ ਤੂੰ ਵੱਡਾ ਹੋਏਗਾ, ਜਵਾਨ ਹੋਏਗਾ, ਗੱਭਰੂ, ਉਦੋਂ ਆਪੇ ਆ ਜਾਣੀ ਇਹ।